ਸਤਿ ਸ਼੍ਰੀ ਅਕਾਲ ਜੀ। ਅੱਜ ਜਿਹੜਾ ਆਪਾਂ ਡਿਜ਼ਾਈਨ ਤੁਹਾਨੂੰ ਬਣਾਉਣ ਦੱਸਣ ਜਾ ਰਹੇ ਹਾਂ, ਇਹ ਡਿਜ਼ਾਈਨ ਆ ਜੀ 2 2 ਦੇ ਮਲਟੀਪਲ ਨਾਲ ਬਣ ਕੇ ਤਿਆਰ ਹੁੰਦਾ। ਜਿਵੇਂ ਦੋ ਫੰਦੇ, ਦੋ ਫੰਦੇ, ਦੋ ਫੰਦੇ, ਇਸ ਤਰ੍ਹਾਂ ਗਿਣ ਕੇ ਤੁਸੀਂ ਰੱਖ ਲੈਣੇ ਨੇ। ਚਾਰ ਸਲਾਈਆਂ ਦਾ ਡਿਜ਼ਾਈਨ ਆ। ਡਿਜ਼ਾਈਨ ਬਣਾਉਣ ਨੂੰ ਬਹੁਤ ਸੌਖਾ। ਇਸ ਨੂੰ ਤੁਸੀਂ ਕਿਸੇ 'ਚ ਵੀ ਅਪਲਾਈ ਕਰ ਸਕਦੇ ਹੋ, ਕੋਟੀ 'ਚ, ਸਵੈਟਰ 'ਚ, ਜਾਕਟ 'ਚ, ਮਫਰਲ 'ਚ, ਬਲਾਊਜ਼ 'ਚ ਜਾਂ ਸਕੀਵੀ 'ਚ, ਕਿਸੇ ਵੀ ਚੀਜ਼ 'ਚ ਇਹਨੂੰ ਅਪਲਾਈ ਕਰ ਸਕਦੇ ਹੋ। ਬਣਾਉਣਾ ਬਹੁਤ ਸੌਖਾ ਡਿਜ਼ਾਈਨ ਆ। ਤੁਸੀਂ ਦੋ ਦੋ ਦੇ ਮਲਟੀਪਲ ਨਾਲ ਫੰਦੇ ਲੈ ਕੇ ਦੋ ਫੰਦੇ ਐਕਸਟਰਾ ਰੱਖ ਲੈਣੇ ਨੇ ਐ ਸਟਿਚ ਦੇ, ਤੇ ਸਿੱਧੀ ਸਾਈਡ ਤੋਂ ਇਹ ਡਿਜ਼ਾਈਨ ਆ ਜਿਹੜਾ ਸ਼ੁਰੂ ਹੁੰਦਾ। ਪਹਿਲੀ ਰੋ ਆ ਜੀ, ਸਿੱਧੀ ਸਾਈਡ ਆ। ਸਾਰੀ ਸਿਲਾਈ ਤੁਸੀਂ ਸਿੱਧੀ ਸਿੱਧੀ ਬਣਾ ਕੇ ਕੰਪਲੀਟ ਕਰਨੀ ਆ। ਵੀਡੀਓ ਵਧੀਆ ਲੱਗਦੀ ਹੁੰਦੀ ਆ, ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਆ ਕਰੋ ਤੇ ਕਮੈਂਟਾਂ ਵਿੱਚ ਦੱਸਿਆ ਜ਼ਰੂਰ ਕਰੋ ਵੀ ਤੁਹਾਨੂੰ ਡਿਜ਼ਾਈਨ ਕਿੱਦਾਂ ਦਾ ਲੱਗਦਾ। ਮੈਂ ਹਮੇਸ਼ਾ ਸੌਖੇ ਜਿਹੇ ਡਿਜ਼ਾਈਨ ਦੱਸਦੀ ਹੁੰਦੀ ਆ ਵੀ ਜਿਹੜੀਆਂ ਮੇਰੀਆਂ ਭੈਣਾਂ ਆਸਾਨੀ ਨਾਲ ਪਾ ਸਕਣ, ਹਨਾ, ਉਹਨਾਂ ਨੂੰ ਔਖਿਆਈ ਜਿਹੀ ਨਾ ਲੱਗੇ। ਬਹੁਤੀਆਂ ਭੈਣਾਂ ਕਹਿੰਦੀਆਂ ਨੇ ਵੀ ਸਾਤੋਂ ਔਖੇ ਡਿਜ਼ਾਈਨ ਪੈਂਦੇ ਨਹੀਂ ਹੈਗੇ, ਤਾਂ ਕਰਕੇ ਆਪਾਂ ਸੌਖੇ ਡਿਜ਼ਾਈਨ ਜਿਹੇ ਲੈ ਕੇ ਆਉਂਦੇ ਹੁੰਦੇ ਆ ਵੀ ਜਿਹੜੇ ਬਣਨ ਨੂੰ ਵੀ ਸੋਹਣੇ ਲੱਗਣ, ਬੁਣਤੀ ਵੀ ਸੋਹਣੀ ਹੋਵੇ ਤੇ ਬਣਾਉਣ ਨੂੰ ਵੀ ਬਹੁਤ ਸੌਖੇ ਹੋਣ। ਹੁਣ ਆ ਗਿਆ ਆਪਾਂ ਸੈਕਿੰਡ ਰੋ 'ਚ ਉਲਟੀ ਸਾਈਡ। ਇਹ ਸੈਕਿੰਡ ਰੋ ਆ ਜਿਹੜੀ ਤੁਸੀਂ ਸਾਰੀ ਉਲਟੀ ਉਲਟੀ ਬਣਾ ਕੇ ਕੰਪਲੀਟ ਕਰ ਲੈਣੀ ਆ। ਬਹੁਤ ਜ਼ਿਆਦਾ ਸੌਖਾ ਡਿਜ਼ਾਈਨ ਆ। ਸਿਰਫ ਇੱਕ ਸਿਲਾਈ 'ਚ ਆ ਜਿਹੜਾ ਤੁਹਾਡਾ ਡਿਜ਼ਾਈਨ ਪੈਣਾ ਆ। ਰੋ 'ਚ ਆ ਗਏ ਆਪਾਂ। ਪਹਿਲਾ ਫੰਦਾ ਤੁਸੀਂ ਸਲਿੱਪ ਕਰ ਲੈਣਾ ਇਸ ਤਰ੍ਹਾਂ। ਤੁਸੀਂ ਬੁਣ ਵੀ ਸਕਦੇ ਹੋ, ਐ ਸਟਿਚ ਦਾ ਫੰਦਾ ਸਲਿੱਪ ਵੀ ਕਰ ਸਕਦੇ ਹੋ। ਫਿਰ ਤੁਸੀਂ ਕੀ ਕਰਨਾ, ਇਹ ਦੋ ਫੰਦਿਆਂ ਦਾ ਇੱਕ ਕਰ ਦੇਣਾ, ਪਿੱਛੇ ਤੋਂ ਸਿੱਧੀ ਸਿਲਾਈ ਪਾਉਣੀ ਆਪਾਂ ਸਾਰੀ। ਸਾਰੇ ਫੰਦੇ ਆਪਾਂ ਇਸੇ ਤਰ੍ਹਾਂ ਬਣਾਉਣੇ ਨੇ। ਇਹ ਦੋ ਤੋਂ ਇੱਕ ਬਣਾ ਦੇਣਾ, ਐਦਾਂ ਗੋਠ ਬਣਨ ਲੱਗ ਜੂਗੀ ਜੀ। ਬਹੁਤ ਸੋਹਣਾ ਡਿਜ਼ਾਈਨ ਆ, ਸੌਖਾ ਵੀ ਬਹੁਤ ਆ। ਬੇਬੀ ਸਵੈਟਰ ਤੇ ਵੀ ਤੁਸੀਂ ਅਪਲਾਈ ਕਰ ਸਕਦੇ ਹੋ ਇਹਨੂੰ। ਫਿਰ ਆਪਾਂ ਦੋ ਫੰਦੇ ਲਵਾਂਗੇ, ਦੋ ਦਾ ਇੱਕ ਕਰ ਦਾਂਗੇ, ਫਿਰ ਇਦੋਂ ਅਗਲੇ ਦੋ ਲਵਾਂਗੇ, ਇਸ ਤਰ੍ਹਾਂ ਸਿਲਾਈ ਪਾ ਕੇ 2 ਦਾ ਫੇਰ 1 ਕਰ ਦੇਣਾ ਵਾ। ਫੇਰ ਆਪਾਂ 2 ਲਵਾਂਗੇ, 2 ਫੰਦਿਆਂ 'ਚ ਸਿਲਾਈ ਪਾਵਾਂਗੇ ਜੀ, ਫੇਰ 2 ਦਾ 1 ਕਰ ਦਾਂਗੇ। ਇਸ ਤਰ੍ਹਾਂ ਡਿਜ਼ਾਈਨ ਬਣਨ ਲੱਗ ਗਿਆ। ਦੇਖੋ, ਪਿੱਛੇ 2 ਫੰਦੇ ਬਚਣਗੇ, ਇਹਨਾਂ ਨੂੰ ਵੀ ਆਪਾਂ ਸਿੱਧੇ ਹੀ ਬਣਾ ਦਾਂਗੇ। ਹੁਣ ਆ ਗਿਆ ਆਪਾਂ ਚੌਥੀ ਸਿਲਾਈ 'ਚ ਉਲਟੀ ਸਾਈਡ। ਇਹ ਸਿਲਾਈ ਨੂੰ ਧਿਆਨ ਨਾਲ ਦੇਖ ਲਿਓ। ਪਹਿਲਾ ਫੰਦਾ ਐ ਸਟਿਚ ਦਾ ਲਾ ਲਾਂਗੇ, ਧਾਗਾ ਪਿੱਛੇ ਨੂੰ ਲੈ ਕੇ ਜਾਵਾਂਗੇ, ਇੱਕ ਫੰਦਾ ਆਪਾਂ ਸਿੱਧਾ ਬੁਣ ਦਾਂਗੇ। ਫਿਰ ਇੱਕ ਫੰਦਾ ਤੁਸੀਂ ਆਹ ਜਿਹੜਾ ਦੇਖ ਰਹੇ ਹੋ ਇੱਥੋਂ ਐਦਾਂ ਇਸ ਤਰ੍ਹਾਂ ਚੱਕ ਕੇ ਇਹਨੂੰ ਬੁਣ ਦਾਂਗੇ ਆਪਾਂ ਇੱਕ ਫੰਦਾ, ਹਨਾ। ਫਿਰ ਇੱਕ ਫੰਦਾ ਫੇਰ ਬੁਣ ਦਾਂਗੇ। ਸਾਰੀ ਸਿਲਾਈ ਤੁਸੀਂ ਇਸੇ ਤਰ੍ਹਾਂ ਬਣਾਉਣੀ ਆ। ਇੱਕ ਫੰਦਾ ਫੇਰ ਇੱਦਾਂ ਨੀਚਿਓਂ ਚੱਕ ਕੇ, ਇੱਕ ਫੰਦਾ ਫੇਰ ਸਿੱਧਾ, ਇੱਕ ਫੰਦਾ ਫੇਰ ਸਿੱਧਾ ਬੁਣ ਦਾਂਗੇ ਆਪਾਂ। ਸਾਰੀ ਸਿਲਾਈ ਤੁਸੀਂ ਇਸੇ ਤਰ੍ਹਾਂ ਬਣਾਉਣੀ ਆ। ਇਹ ਧਿਆਨ ਨਾਲ ਦੇਖ ਲਓ, ਜਿਹੜੀ ਆਹ ਵਾਲਾ ਫੰਦਾ ਇਸ ਤਰ੍ਹਾਂ ਜਾਲੀ ਵਾਲਾ ਫੰਦਾ ਨਾ, ਇਹਨੂੰ ਆਪਾਂ ਚੱਕ ਕੇ ਜੀ ਇਸ ਤਰ੍ਹਾਂ ਬੁਣ ਦੇਣਾ ਵਾ। ਫੇਰ ਇੱਕ ਫੰਦਾ ਸਿੱਧਾ, ਫੇਰ ਉਸੇ ਤਰ੍ਹਾਂ ਤੁਸੀਂ ਆਹ ਫੰਦਾ ਦੇਖ ਰਹੇ ਹੋ ਜਾਲੀ ਵਾਲਾ, ਇਹ ਫੰਦੇ ਨੂੰ ਇਸ ਤਰ੍ਹਾਂ ਚੱਕ ਲੈਣਾ ਵਾ, ਸਿਲਾਈ 'ਚ ਪਾ ਕੇ ਇਹਨੂੰ ਸਿੱਧਾ ਹੀ ਬਣਾ ਦੇਣਾ। ਸਾਰੀ ਸਿਲਾਈ ਤੁਸੀਂ ਇਸੇ ਤਰ੍ਹਾਂ ਬਣਾ ਕੇ ਕੰਪਲੀਟ ਕਰ ਲੈਣੀ ਆ। ਇਹੀ ਚਾਰ ਸਿਲਾਈਆਂ ਨੇ ਜਿਹੜੀਆਂ ਤੁਸੀਂ ਰਿਪੀਟ ਕਰਦੇ ਜਾਣਾ ਵਾ।
ਐ ਸਟਿਚ ਦਾ ਫੰਦਾ ਆਪਾਂ ਆਪਣੇ ਵੱਲੀ ਧਾਗਾ ਕਰਕੇ ਉਲਟਾ ਬਣਾ ਦਾਂਗੇ। ਇਹੀ ਚਾਰ ਸਲਾਈਆਂ ਨੇ ਜੀ, ਇਹੀ ਚਾਰ ਸਲਾਈਆਂ ਜਿਹੜੀਆਂ ਤੁਸੀਂ ਰਿਪੀਟ ਕਰਦੇ ਜਾਣਾ, ਕੁਝ ਇਸ ਤਰ੍ਹਾਂ ਡਿਜ਼ਾਈਨ ਬਣ ਬਣ ਆ ਕੇ ਆਈ ਜਾਣਾ। ਇਹੀ ਚਾਰ ਸਲਾਈਆਂ ਤੁਸੀਂ ਰਿਪੀਟ ਕਰਦਿਆਂ ਨੇ ਜਾਣਾ, ਫਿਰ ਤੁਸੀਂ ਇਦੋਂ ਬਾਅਦ ਫਸਟ ਰੋ ਤੋਂ ਸ਼ੁਰੂ ਕਰ ਦੇਣਾ। ਬਹੁਤ ਹੀ ਜ਼ਿਆਦਾ ਸੌਖਾ ਡਿਜ਼ਾਈਨ ਆ। ਇਸ ਤਰ੍ਹਾਂ ਜਾਲੀ ਬਣ ਕੇ ਆਊਗੀ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਧੰਨਵਾਦ।